ਹਾਂਜੀ ਖਾਲਸਾ ਜੀ, ਪਿੰਡ ਸਿੱਧਵਾਂ ਦੋਨਾ, ਜ਼ਿਲ੍ਹਾ ਕਪੂਰਥਲਾ ਵਿਖੇ ਕੱਲ੍ਹ ਚੌਦਾਂ ਨਵੰਬਰ ਨੂੰ ਅੱਖਾਂ ਦਾ ਮੁਫਤ ਚੈੱਕਅਪ ਕੈਂਪ ਜਿਹੜਾ ਲਗਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਾਹ ਬੈਸਣ ਪਾਈਐ ਦੇ ਮਹਾਵਾਕ ਅਨੁਸਾਰ ਜੇ ਆਪਾਂ ਸੰਸਾਰ ਦੇ ਵਿੱਚ ਰਹਿ ਕੇ ਲੋਕ ਭਲਾਈ ਕਾਰਜ ਕਰੀਏ ਤੇ ਰੱਬੀ ਦਰਬਾਰ ਦੇ ਵਿੱਚ ਵੀ ਉੱਚਾ ਸਥਾਨ ਪ੍ਰਾਪਤ ਹੁੰਦਾ ਆ। ਅਮਰੀਕਾ ਦੀ ਸਮਾਜ ਸੇਵੀ ਸੰਸਥਾ, ਜਿਹੜੀ ਕਿ ਅੱਠ ਦਸ ਸਾਲ ਤੋਂ ਪਿੰਡ ਸਿੱਧਵਾਂ ਦੋਨਾ ਵਿਖੇ, ਗੁਰਦੁਆਰਾ ਗੜਗਾਣਾ ਸਾਹਿਬ ਵਿਖੇ ਸਰਦਾਰ ਬਹਾਦਰ ਸਿੰਘ ਜੀ ਸਿੱਧੂ ਤੇ ਸਰਦਾਰ ਬਲਵਿੰਦਰ ਸਿੰਘ ਜੀ ਸਿੱਧੂ ਯੂ ਐਸ ਏ ਵਾਲਿਆਂ ਵੱਲੋਂ ਲਗਾਤਾਰ ਅੱਖਾਂ ਦਾ ਫ੍ਰੀ ਮੈਡੀਕਲ ਕੈਂਪ ਲਗਾਇਆ ਜਾਂਦਾ ਆ, ਜਿਹਦੇ ਵਿੱਚ ਅਰੋੜਾ ਮੈਡੀਕਲ ਸੈਂਟਰ ਜਲੰਧਰ ਵਾਲੇ ਜਿਹੜੇ ਮਾਹਰ ਡਾਕਟਰ ਆ, ਉਹ ਮਰੀਜ਼ਾਂ ਦਾ ਜਿਹੜਾ ਚੈੱਕਅਪ ਕਰਦੇ ਆ। ਆਪਰੇਸ਼ਨ ਫ੍ਰੀ, ਲੈਂਜ ਫ੍ਰੀ ਪਾਏ ਜਾਂਦੇ ਆ, ਦਵਾਈਆਂ, ਚਸ਼ਮੇ ਫ੍ਰੀ ਸੇਵਾ ਕੀਤੀ ਜਾਂਦੀ ਆ। ਮੈਂ ਐਨ ਆਰ ਆਈ ਭਰਾਵਾਂ ਨੂੰ ਵਧਾਈ ਦਿੰਦਾ ਆ, ਇਹ ਜਿਹੜਾ ਕਿ ਬਹੁਤ ਹੀ ਲੋਕ ਭਲਾਈ ਕਾਰਜ ਆ। ਇਹਨਾਂ ਨੇ ਇੱਕ ਬਿਆਸ ਪਿੰਡ, ਜ਼ਿਲ੍ਹਾ ਜਲੰਧਰ ਵਿਖੇ ਵੀ ਹਸਪਤਾਲ ਚਾਲੂ ਕੀਤਾ, ਜਿੱਥੇ ਕਿ ਹਰੇਕ ਮਹੀਨੇ ਦੀ ਪਹਿਲੀ ਤਰੀਕ ਨੂੰ ਦਸ ਵਜੇ ਤੱਕ ਜਿੰਨੇ ਵੀ ਮਰੀਜ਼ ਉੱਥੇ ਪਹੁੰਚ ਜਾਂਦੇ ਆ, ਉਹਨਾਂ ਦਾ ਫ੍ਰੀ ਇਲਾਜ ਕੀਤਾ ਜਾਂਦਾ, ਕੋਈ ਪੈਸਾ ਨਹੀਂ ਲਿਆ ਜਾਂਦਾ। ਤੇ ਮੈਂ ਮੇਰੇ ਅਮਰੀਕਾ ਦੀ ਸਮਾਜ ਸੇਵਾ ਸੰਸਥਾ ਨੂੰ ਵਧਾਈ ਦਿੰਦਾ ਆ, ਕਿਉਂਕਿ ਇਸ ਤੋਂ ਵੱਡੀ ਸੇਵਾ ਹੋ ਹੀ ਨਹੀਂ ਸਕਦੀ। ਗੁਰੂ ਪਿਆਰ ਵਾਲਿਓ, ਆਪਾਂ ਜਿੰਨੇ ਵੀ ਦੁਨੀਆ ਦੇ ਰੰਗ ਤਮਾਸ਼ੇ ਦੇਖਦੇ ਆ, ਅੱਖਾਂ ਦੇ ਨਾਲ ਹੀ ਦੇਖਦੇ ਆ। ਸਿਆਣੇ ਕਹਿੰਦੇ, ਅੱਖਾਂ ਗਈਆਂ ਜਾਂ ਜਹਾਨ ਗਿਆ। ਸੋ ਇਹ ਵਡਮੁੱਲੀ ਸੇਵਾ ਐਨ ਆਰ ਆਈ ਵੀਰ ਕਰਦੇ ਆ ਅਮਰੀਕਾ ਵਾਲੇ, ਸਰਦਾਰ ਬਲਵਿੰਦਰ ਸਿੰਘ ਜੀ ਸਿੱਧੂ ਤੇ ਸਰਦਾਰ ਬਹਾਦਰ ਸਿੰਘ ਜੀ ਸਿੱਧੂ, ਕਈ ਸਾਲਾਂ ਤੋਂ ਪਿੰਡ ਸਿੱਧਵਾਂ ਦੋਨਾ, ਗੁਰਦੁਆਰਾ ਗੜਗਾਣਾ ਸਾਹਿਬ ਵਿਖੇ। ਔਰ ਦਾਸ ਨੇ ਕਈ ਮਰੀਜ਼ਾਂ ਦੀਆਂ ਜਿਹੜੇ ਅੱਖਾਂ ਦੇ ਆਪਰੇਸ਼ਨ ਤੇ ਲੈਂਜ ਵੀ ਪਵਾਏ ਆ, ਸਾਡੇ ਪੰਜ ਛੇ ਪਾਠੀ ਸਿੰਘਾਂ ਦੇ ਵੀ। ਜਦੋਂ ਵੀ ਇਹਨਾਂ ਵੀਰਾਂ ਨੂੰ ਬੇਨਤੀ ਕਰੀਦੀ ਆ ਤੇ ਇਹ ਬੇਨਤੀ ਪ੍ਰਵਾਨ ਕਰਦੇ ਆ। ਮੈਂ ਦਿਲੋਂ ਅਰਦਾਸ ਕਰਦਾ ਸਾਡੇ ਸਾਰੇ ਵੀਰਾਂ ਵੱਲੋਂ, ਗੁਰੂ ਕੇ ਪਿਆਰਿਆਂ ਵੱਲੋਂ, ਪ੍ਰਮਾਤਮਾ ਅਮਰੀਕਾ ਦੀ ਸਮਾਜ ਸੇਵਾ ਸੰਸਥਾ ਨੂੰ ਹਮੇਸ਼ਾ ਚੜ੍ਹਦੀ ਕਲਾ ਤੇ ਕਿਰਤ ਕਮਾਈਆਂ 'ਚ ਵਾਧੇ ਬਖਸ਼ਣ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਵੀ ਇਸੇ ਤਰ੍ਹਾਂ ਲੋੜਵੰਦਾਂ ਦੀ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਇਹ ਬਾਬਾ ਜੀ, ਇਹ ਕਿੰਨਵਾਂ ਕੈਂਪ ਹੈ ਜੀ?
ਇਹ ਤਕਰੀਬਨ ਦਸਵਾਂ ਕੈਂਪ ਹੈ, ਹਾਂਜੀ।
ਇਹ ਕਿਹੜੇ ਹਸਪੀਟਲ ਤੋਂ ਜਿਹੜੇ ਮਾਹਰ ਅੱਖਾਂ ਦੇ ਮਾਹਰ ਡਾਕਟਰ ਆ ਕੇ ਚੈੱਕ ਚੈੱਕ
ਅਰੋੜਾ ਹਸਪੀਟਲ ਤੋਂ ਆਉਂਦੇ ਆ ਜੀ, ਜਲੰਧਰ ਤੋਂ, ਹਾਂਜੀ।
ਹਾਂਜੀ, ਠੀਕ ਆ। ਇਹਦਾ ਬਸ ਤੈਨੂੰ ਮੈਨੂੰ ਪਤਾ ਇਹਦਾ ਬੋਲਦੀ ਹੈ ਵਿਚਾਰੇ ਦਾ ਯਾਰ।